ਜੇ ਕਿਸੇ ਉਹ ਜ਼ੁਲਮ ਦੀ ਖਾਤਰ ਬੇਸ਼ੱਕ ਉੱਥੇ ਆਪਦੀ ਜਾਨ ਦੇ ਦੇ। ਇੱਕ ਸੁੱਖੀ ਵੀਰ ਨਾਲ ਹੁਣ ਧੱਕਾ ਹੋ ਰਿਹਾ ਹੈ, ਜ਼ੁਲਮ ਹੋ ਰਿਹਾ ਹੈ। ਇੱਥੇ ਆਪਾਂ ਜਿੰਨੀਆਂ ਜਥੇਬੰਦੀਆਂ ਆਈਆਂ, ਆਪਣਾ ਸਭ ਦਾ ਫਰਜ਼ ਬਣਦਾ ਇੱਥੇ ਜ਼ੋਰ ਲਾ ਕੇ ਇਹਦੀ ਮਦਦ ਦੇ ਵਿੱਚ ਆਪਾਂ ਖੜੀਏ, ਇਹ ਕੰਮ ਸਿਰੇ ਚਾੜੀਏ। ਤੇ ਬਾਕੀ ਜਿਵੇਂ ਆਪਾਂ ਐਸਐਸਪੀ ਸਾਹਿਬ ਨੂੰ ਕਹਿ ਰਹੇ ਹਾਂ, ਇਹਦੀ ਹਿੰਮਤ ਨਹੀਂ ਹੈ ਐਸਐਸਪੀ ਜਾ ਦੀ ਜਾ ਕੇ ਉੱਥੇ ਕੰਮ ਕਰਾ ਦੇਵੇ, ਕਿਉਂਕਿ ਜਿਹੜੀ ਮਗਰ ਮੌਕੇ ਦੀ ਸਰਕਾਰ ਹੈ ਉਹਨੇ ਇਹਨੂੰ ਦੱਬਿਆ ਹੈ ਵੀ ਤੇਰਾ ਕੋਈ ਮਤਲਬ ਉੱਥੇ ਜਾ ਕੇ ਉਹ ਕਰਨਾ ਵੀ ਉਹਦਾ ਜਿਹਨੇ ਪਾਣੀ ਛੱਡਿਆ ਤਾਂ ਮਦਦ ਉਹਦੀ ਕਰਨੀ ਹੈ। ਜੇ ਸੁੱਖੀ ਵੀਰ ਆਪਦੀ ਕੰਧ ਦੇ ਵਿੱਚ ਜਾ ਕੇ ਟਰਾਲੀ ਮਿੱਟੀ ਦੀ ਲਾਉਂਦਾ ਹੈ, ਇਹੀ ਐਸਐਸਪੀ ਉਹਦੀ ਪੁਲਿਸ ਭੇਜ ਵੀ ਕਿਉਂ ਲਾਈ ਹੈ ਤੂੰ? ਇਹਦਾ ਮਤਲਬ ਨਹੀਂ ਵੀ ਜਾ ਕੇ ਉੱਥੇ ਇਨਸਾਫ ਦਵਾ ਦੇਵੇ। ਇਹ ਮਗਰੋਂ ਉਹਦਾ ਬਟਨ ਦੱਬਿਆ ਹੋਇਆ ਵੀ ਤੂੰ ਇੱਥੇ ਹੀ ਖੜਾ ਤਾਂ ਬੋਲਣੀ ਨਹੀਂ ਹੈ ਵੀ ਜਿਹਦੇ ਜੇ ਉਹਦੇ ਨਾਲ ਧੱਕਾ ਹੁੰਦਾ ਤਾਂ ਜਾ ਕੇ ਮਦਦ ਕਰਨੀ ਹੈ। ਇਹ ਮਗਰੋਂ ਜਿਹੜੀ ਸਰਕਾਰ ਹੈ ਮੌਕੇ ਦੀ ਉਹਦਾ।